Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਪੀਲੀ ਸਰੋਂ ਦੇ ਨਾਲ ਤੁਸੀਂ ਕਿੰਨੇ ਕੁ ਕੰਮ ਕਰ ਸਕਦੇ। ਪੀਲੀ ਸਰੋਂ ਦਾ ਇੱਕ ਪ੍ਰਯੋਗ ਦੱਸਣ ਜਾ ਰਿਹਾ, ਇੱਕ ਢਾਲਾ ਦੱਸਣ ਜਾ ਰਿਹਾ ਪੀਲੀ ਸਰੋਂ ਦਾ, ਜਿਹੜਾ ਤੁਹਾਡੇ ਜਿੰਨੇ ਵੀ ਵਿਗੜਦੇ ਕੰਮ ਆ ਉਹਨਾਂ ਨੂੰ ਪੂਰਾ ਕਰਨ ਵਾਸਤੇ ਪੀਲੀ ਸਰੋਂ ਦਾ ਪ੍ਰਯੋਗ ਜਿਹੜਾ ਆ ਉਹ ਕਿੰਨਾ ਕੁ ਫਾਇਦੇਮੰਦ ਹੁੰਦਾ ਆ। ਇਸ ਢਾਲੇ ਨੂੰ ਬਹੁਤ ਲੋਕਾਂ ਨੇ ਵਰਤਿਆ ਤੇ ਅਜਮਾਇਆ, ਬਹੁਤ ਰਿਜ਼ਲਟ ਪਾਵਰਫੁਲ ਮਿਲਦੇ ਇਹਦੇ। ਤਾਂ ਤੁਸੀਂ ਲੋਕ ਵੀ ਕੋਈ ਤੁਹਾਡੀ ਕਿਸੇ ਕੰਮ 'ਚ ਰੁਕਾਵਟ ਅੜਚਣ ਆਈ ਹੋਵੇ ਤਾਂ ਤੁਸੀਂ ਪੀਲੀ ਸਰੋਂ ਦੀ ਵਰਤੋਂ ਕਰਕੇ ਇਹ ਆਪਣੀਆਂ ਰੁਕਾਵਟਾਂ ਨੂੰ ਦੂਰ ਕਰ ਸਕਦੇ ਆ। ਕੋਈ ਨੈਗੇਟਿਵਿਟੀ ਆ ਉਹਨੂੰ ਵੀ ਦੂਰ ਕਰ ਸਕਦੇ ਆ। ਹਰ ਪਾਸੇ ਇਹ ਫਾਇਦੇਮੰਦ ਹੋਏਗੀ। ਇਸ ਢਾਲੇ ਨੂੰ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤੇ ਹੁਣ ਗੱਲ ਕਰਦੇ ਹਾਂ ਪੀਲੀ ਸਰੋਂ ਦੇ ਢਾਲੇ ਬਾਰੇ, ਜਿਹੜਾ ਕਿ ਬੜਾ ਹੀ ਪਾਵਰਫੁਲ ਢਾਲਾ ਆ। ਦੋਸਤੋ, ਪੀਲੀ ਸਰੋਂ ਦਾ ਪ੍ਰਯੋਗ ਤੁਸੀਂ ਬਹੁਤ ਥਾਵਾਂ 'ਤੇ ਕਰਦੇ ਹੋਵੋਗੇ, ਬਹੁਤ ਜਗ੍ਹਾ 'ਤੇ ਦੇਖਦੇ ਹੋਵੋਗੇ ਕਿ ਜਿੱਦਾਂ ਅਸੀਂ ਪੀਲੀ ਸਰੋਂ ਘਰ ਦੇ ਵਿੱਚ ਛਿੜਕਾਅ ਕਰਦੇ ਹਾਂ, ਕੋਈ ਐਸੀ ਚੀਜ਼ ਹੋਵੇ ਜਿੱਥੇ ਪੀਲੀ ਸਰੋਂ ਨੂੰ ਪੜ ਕੇ ਅਸੀਂ ਛਿੱਟਾ ਦੇ ਸਕਦੇ ਹਾਂ, ਬੜੀ ਫਾਇਦੇਮੰਦ ਹੁੰਦੀ ਹੈ। ਤਾਂ ਇਹ ਜਿਹੜੀ ਪੀਲੀ ਸਰੋਂ ਮੈਂ ਤੁਹਾਨੂੰ ਅੱਜ ਜਿਹੜਾ ਇਹਦਾ ਪ੍ਰਯੋਗ ਦੱਸਣ ਜਾ ਰਿਹਾ, ਇਹ ਪ੍ਰਯੋਗ ਇੰਨਾ ਕੁ ਪਾਵਰਫੁੱਲ ਆ, ਇੰਨਾ ਕੁ ਕੰਮ ਤੇਜ਼ ਤੜਾਕੇ ਨਾਲ ਕਰਦਾ ਆ ਕਿ ਰਿਜ਼ਲਟ ਨਾਲੋਂ ਨਾਲ ਮਿਲਦਾ। ਤੁਸੀਂ ਕਰਨਾ ਕੀ ਆ, ਤੁਸੀਂ ਮੰਨ ਲਓ ਪੀਲੀ ਸਰੋਂ ਤੁਹਾਡੇ ਕੋਲ ਥੋੜ੍ਹੀ ਜਿਹੀ, ਤੁਸੀਂ ਪਾਈਆ ਕੁ ਪੀਲੀ ਸਰੋਂ ਲੈ ਕੇ ਰੱਖ ਲੈਣਾ, ਕਿਉਂ ਕਰਕੇ ਇੱਕੋ ਵਾਰ ਲੈ ਲਿਓ, ਬਾਰ-ਬਾਰ ਲੈਣ ਦੀ ਲੋੜ ਨਹੀਂ ਪੈਣੀ। ਪਾਈਆ ਕੁ ਸਰੋਂ ਜਾਂ ਵੀਹ ਪੱਚੀ ਰੁਪਏ, ਤੀਹ ਰੁਪਏ ਦੀ, ਚਾਲੀ ਰੁਪਏ ਦੀ ਆ ਜਾਣੀ, ਕਾਫੀ ਥੋੜ੍ਹੀ ਬਹੁਤ ਹੁੰਦੀ ਆ, ਇਹ ਮੁੱਕਦੀ ਨਹੀਂ। ਤੁਸੀਂ ਸਰੋਂ ਨੂੰ ਲੈ ਲੈਣਾ। ਜੇ ਕੋਈ ਤੁਹਾਡਾ ਕੰਮ ਧੰਦਾ, ਮੰਨ ਲਓ ਕਿਤੇ ਕਾਰੋਬਾਰ ਕਾਰੋਬਾਰ ਰੁਕ ਗਿਆ, ਦੁਕਾਨ ਦੁਕਾਨ ਹੋਵੇ, ਤੁਹਾਡਾ ਆਫਿਸ ਹੋਵੇ, ਫੈਕਟਰੀ, ਕਾਰਖਾਨਾ, ਕੁਛ ਵੀ ਹੋਵੇ, ਤੁਹਾਡਾ ਆਪਣਾ ਕੰਮ ਰੁਕਿਆ ਹੋਵੇ, ਕੰਮ ਬੰਨਿਆ ਹੋਵੇ, ਤੇ ਇਸ ਪੀਲੀ ਸਰੋਂ ਦੇ ਨਾਲ ਹੀ ਕੰਮ ਸਾਰੇ ਖੋਲ੍ਹੇ ਜਾਂਦੇ ਆ, ਬੰਨਣ ਖੋਲ੍ਹੇ ਜਾਂਦੇ ਆ। ਪੀਲੀ ਸਰੋਂ ਦੇ ਨਾਲ ਨੈਗੇਟਿਵਿਟੀ ਜਿੰਨੀ ਵੀ ਉੱਥੇ ਨੈਗੇਟਿਵ ਊਰਜਾ ਹੁੰਦੀ ਹੈ ਉਹਨੂੰ ਦੂਰ ਕਰ ਦਿੰਦੀ ਹੈ ਅਤੇ ਪੋਜ਼ੀਟਿਵ ਜਿਹੜੀ ਹੈ ਪ੍ਰਵੇਸ਼ ਕਰਾ ਦਿੰਦੀ ਹੈ। ਤੁਸੀਂ ਕਰਨਾ ਕੀ ਹੈ, ਪੀਲੀ ਸਰੋਂ ਹੈ, ਪੀਲੀ ਸਰੋਂ ਦੇ ਤੁਸੀਂ ਇੱਕ ਮੁੱਠੀ ਲੈ ਲੈਣੀ ਆ। ਇੱਕ ਮੁੱਠੀ 'ਚ ਤਲੀ ਦੇ ਉੱਤੇ ਥੋੜ੍ਹੀ ਜਿਹੀ ਮੁੱਠ ਰੱਖਣੀ ਹੈ, ਦਾਣੇ ਜ਼ਿਆਦਾ ਨਹੀਂ ਰੱਖਣੇ, ਜਿੰਨਾ ਕੁ ਤੁਹਾਨੂੰ ਲੱਗੇ ਕਿ ਹਾਂ ਇੰਨਾ ਕੁ ਬਹੁਤ ਹੈ। ਤੁਸੀਂ ਕੀ ਕਰਨਾ, ਇੱਕ ਦੀਵਾ ਲੈ ਲੈਣਾ, ਦੀਵਾ ਸਰ੍ਹੋਂ ਦੇ ਤੇਲ ਦਾ ਜਗਾ ਲਓ ਜਾਂ ਫਿਰ ਕੋਈ ਇੱਦਾਂ ਦਾ ਹੋਵੇ ਦੀਵਾ ਜਿਹਦੇ ਵਿੱਚ ਸਰ੍ਹੋਂ ਆ ਜਾਵੇ ਤੁਹਾਡੀ, ਠੀਕ ਹੈ। ਤੁਸੀਂ ਕੀ ਕਰਨਾ, ਉਹਦੇ 'ਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲੈਣਾ, ਜਿੰਨੀ ਕੁ ਸਰ੍ਹੋਂ ਆ ਤੁਹਾਡੀ ਓਨਾ ਕੁ, ਠੀਕ ਹੈ। ਤੁਸੀਂ ਜਿਹੜੀ ਤੁਹਾਡਾ ਫੈਕਟਰੀ, ਆਫਿਸ, ਦੁਕਾਨ ਕੁਛ ਵੀ ਹੈ, ਪਹਿਲਾਂ ਉਹ ਤੋਂ ਸਾਰੀ ਉਲਟੀ ਘੁਮਾ ਲੈਣੀ ਹੈ ਸਾਰੀ, ਸੱਤ ਵਾਰ ਉੱਥੇ ਫੇਰਾ ਲਾਉਣਾ ਪੂਰਾ, ਸੱਤ ਚੱਕਰ ਮਾਰਨੇ ਆ। ਸੱਤ ਚੱਕਰ ਮਾਰ ਕੇ ਤੁਸੀਂ ਕੀ ਕਰਨਾ, ਜਿਹੜੀ ਪੀਲੀ ਸਰ੍ਹੋਂ ਹੋਏਗੀ ਉਸ ਦੀਵੇ ਦੇ ਵਿੱਚ ਪਾ ਦੇਣੀ ਆ, ਸਰ੍ਹੋਂ ਦੇ ਤੇਲ ਦੇ ਵਿੱਚ, ਉਹਦੇ ਬੱਤੀ ਲਾ ਕੇ, ਅਤੇ ਉਹ ਜਿਹੜਾ ਦੀਵਾ ਆ ਉਹ ਚੱਲਦਾ ਰਹਿਣ ਦੇਣਾ ਉੱਥੇ ਉਸੀ ਜਗ੍ਹਾ 'ਤੇ ਜਿੱਥੇ ਤੁਹਾਡਾ ਕੰਮਕਾਰ ਬੰਨ੍ਹਿਆ। ਇਹ ਪ੍ਰਯੋਗ ਸ਼ਨੀਵਾਰ ਵਾਲੇ ਦਿਨ ਕਰਨਾ, ਦੀਵਾ ਲਗਾ ਕੇ ਜਿਹੜੀ ਸਾਰੀ ਸਰ੍ਹੋਂ ਆ, ਟੋਟਲੀ ਜਿੰਨੀ ਵੀ ਸਰ੍ਹੋਂ ਆ, ਸਾਰੀ ਸਰ੍ਹੋਂ ਸੜ ਜਾਣੀ ਚਾਹੀਦੀ ਹੈ, ਸਰ੍ਹੋਂ ਦਾ ਦਾਣਾ ਕੋਈ ਵਿੱਚ ਰਹਿਣਾ ਨਹੀਂ ਚਾਹੀਦਾ। ਇਸੇ ਤਰ੍ਹਾਂ ਦਾ ਸਿਸਟਮ ਲਗਾ ਲਿਓ ਕਿ ਦੀਵਾ ਜਿਹੜਾ ਤੁਹਾਨੂੰ ਦੀਵਾ ਬੈਟਰ ਰਹੇਗਾ ਜਾਂ ਫਿਰ ਤੁਸੀਂ ਕਿਸੇ ਅੱਗ ਦੇ ਵਿੱਚ ਪਾ ਸਕਦੇ ਹੋ, ਅੱਗ ਚਲਾ ਕੇ, ਜਿੱਦਾਂ ਚੱਲਦੀ ਅੱਗ ਦੇ ਵਿੱਚ ਅੱਗ ਜਲਾ ਲਓ ਥੋੜ੍ਹੀ ਜਿਹੀ, ਅੱਗ ਜਲਾ ਕੇ ਉਹਦੇ ਵਿੱਚ ਵੀ ਪਾ ਸਕਦੇ ਹਾਂ। ਇਹ ਦੋਨਾਂ ਤਰੀਕਿਆਂ ਦਾ ਪ੍ਰਯੋਗ ਤੁਸੀਂ ਕਰਕੇ ਦੇਖ ਲੈਣਾ ਜੇ ਤੁਹਾਨੂੰ ਬੈਟਰ ਕਿਹੜਾ ਲੱਗਦਾ। ਅੱਗ ਵੈਸੇ ਅੱਗ ਦੇ ਵਿੱਚ ਜ਼ਿਆਦਾ ਜਲਦਾ ਹੈ, ਦੀਵੇ ਦੇ ਵਿੱਚ ਨਹੀਂ ਜਲਦਾ। ਤੁਸੀਂ ਅੱਗ ਦੇ ਵਿੱਚ ਹੀ ਇਹਦਾ ਪ੍ਰਯੋਗ ਕਰਿਓ, ਦੀਵੇ ਦੇ ਵਿੱਚ ਭਾਵੇਂ ਰਹਿਣ ਦਿਓ, ਠੀਕ ਹੈ। ਕੋਈ ਇਹ ਤਾਂ ਤੁਹਾਡੀ ਫੈਕਟਰੀ, ਕੰਮ ਕਾਰ, ਧੰਦੇ ਬੰਨੇ ਦੀ ਹੋਈ। ਜੇ ਹੁਣ ਤੁਸੀਂ ਮੰਨ ਲਓ ਤੁਹਾਨੂੰ ਲੱਗਦਾ ਕਿ ਤੁਹਾਡੇ ਉੱਤੇ ਨੈਗੇਟਿਵਿਟੀ ਕੋਈ ਕਿਸੇ ਨੇ ਕੁਛ ਕੀਤਾ ਹੋਇਆ ਜਾਂ ਕੋਈ ਵੈਸੇ ਤੁਸੀਂ ਤੁਸੀਂ ਚੁਰਾਹੇ ਤੋਂ ਟੱਪ ਗਏ ਹੋ, ਕੋਈ ਐਸੀ ਚੀਜ਼ ਹੋਵੇ ਜਿਹੜੀ ਤੁਹਾਡੇ ਨਾਲ ਤੁਹਾਡੇ ਉੱਤੇ ਬਾਡੀ ਦੇ ਉੱਤੇ ਨੀਲੇ ਪੈਣ, ਨੀਲੇ ਦਾਗ ਪੈਂਦੇ ਹੋਣ ਬਾਡੀ ਦੇ ਉੱਤੇ, ਜਾਂ ਕੋਈ ਭੈੜੇ ਸੁਪਨੇ ਆਉਂਦੇ ਹੋਣ ਰਾਤ ਨੂੰ, ਡਰਾਵਣੇ ਸੁਪਨਿਆਂ ਦੇ ਵਿੱਚ ਕੋਈ ਗੰਦੀ ਚੀਜ਼, ਕੋਈ ਕੋਈ ਤੁਹਾਡੇ ਨਾਲ ਗਲਤ ਕੰਮ ਕਰਦੀ ਹੋਵੇ, ਜਿੱਦਾਂ ਸੈਕਸ ਕਰਦੀ ਹੋਵੇ, ਕੁਛ ਇੱਦਾਂ ਦਾ ਕੋਈ ਗਲਤ ਤੁਹਾਡੇ ਨਾਲ ਹੁੰਦਾ ਹੋਵੇ, ਤੁਸੀਂ ਕੀ ਕਰਨਾ, ਤੁਸੀਂ ਉਹ ਮੁੱਠੀ ਦੇ ਵਿੱਚ ਥੋੜ੍ਹੀ ਜਿਹੀ ਪੀਲੀ ਸਰ੍ਹੋਂ ਪਾ ਲੈਣੀ ਆ। ਮੁੱਠੀ ਦੇ ਵਿੱਚ ਪੀਲੀ ਸਰ੍ਹੋਂ ਪਾ ਕੇ ਤੁਸੀਂ ਆਪਣੇ ਸਿਰ ਤੋਂ ਸੱਤ ਵਾਰ ਘੁਮਾ ਲੈਣੀ ਆ, ਠੀਕ ਹੈ। ਸੱਤ ਵਾਰ ਘੁਮਾਉਣ ਤੋਂ ਬਾਅਦ ਤੁਸੀਂ ਇਹੀ ਸਰ੍ਹੋਂ, ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਅੱਗ ਚੱਲਦੀ ਅੱਗ ਹੋਵੇ, ਅੱਗ ਦੇ ਵਿੱਚ ਸਾੜਨੀ ਆ। ਇਹ ਤੁਸੀਂ ਪ੍ਰਯੋਗ ਸ਼ਨੀਵਾਰ ਸ਼ੁਰੂ ਕਰਕੇ, ਠੀਕ ਹੈ ਜੀ, ਇਹ ਪ੍ਰਯੋਗ ਤੁਸੀਂ ਲਗਾਤਾਰ ਸੱਤ ਦਿਨ ਕਰਨਾ ਆ, ਜਿਹੜਾ ਸਿਰ ਤੋਂ ਘੁਮਾਉਣ ਵਾਲਾ, ਠੀਕ ਹੈ। ਜਿਹੜਾ ਫੈਕਟਰੀ ਵਾਲਾ ਦੱਸਿਆ ਸੀ ਉਹ ਤਿੰਨ ਵਾਰ ਕਰਨਾ ਆ ਬਸ, ਸ਼ਨੀਵਾਰ, ਐਤਵਾਰ, ਸੋਮਵਾਰ, ਤਿੰਨ ਵਾਰ ਕਰਨਾ, ਅਤੇ ਇੱਥੇ ਸੱਤ ਦਿਨ ਕਰਨਾ। ਤੁਸੀਂ ਪੀਲੀ ਸਰ੍ਹੋਂ ਲੈ ਕੇ ਆਪਣੇ ਸਿਰ ਤੋਂ ਵਾਰ ਲੈਣੀ ਹੈ, ਵਾਰ ਕੇ ਆਪਣੇ ਸਿਰ ਤੋਂ ਵਾਰ ਕੇ ਉਹਨੂੰ ਚੱਲਦੀ ਅੱਗ ਦੇ ਵਿੱਚ ਪਾ ਦੇਣਾ। ਜਿਹੜੀ ਵੀ ਨੈਗੇਟਿਵਿਟੀ ਤੁਹਾਡੇ ਨਾਲ ਨੈਗੇਟਿਵਿਟੀ ਹੋਏਗੀ, ਨੈਗੇਟਿਵ ਐਨਰਜੀ ਹੋਏਗੀ, ਨੈਗੇਟਿਵ ਊਰਜਾ ਕੋਈ ਵੀ ਤੁਹਾਡਾ ਤੁਹਾਡੇ ਨਾਲ ਲੱਗੀ ਹੋਊਗੀ ਚੀਜ਼, ਚਾਹੇ ਉਹ ਰਸਤੇ ਤੋਂ ਲੱਗੀ ਹੋਵੇ ਜਾਂ ਕਿਤੋਂ ਵੀ ਹੋਵੇ, ਤੁਹਾਡਾ ਤੁਹਾਡਾ ਸਾਥ ਛੱਡ ਦੇਗੀ, ਤੁਹਾਡੇ ਤੋਂ ਪਰੇ ਹੋ ਜਾਏਗੀ, ਤੁਹਾਨੂੰ ਨੈਗੇਟਿਵ ਜਿਹੜੀ ਊਰਜਾ ਹੈ ਉਹ ਪੋਜ਼ੀਟਿਵ ਦੇ ਵਿੱਚ ਪ੍ਰਵੇਸ਼ ਹੋ ਜਾਏਗੀ। ਤਾਂ ਦੋਸਤੋ, ਇਹ ਢਾਲਾ ਕਰਕੇ ਦੇਖਿਓ, ਬੜਾ ਅਜਮਾਇਆ ਹੋਇਆ ਸਾਡਾ ਢਾਲਾ ਆ, ਬਹੁਤ ਲਾਭਕਾਰੀ ਢਾਲਾ ਆ, ਇਹਦੇ ਫਾਇਦੇ ਬਹੁਤ ਹੁੰਦੇ ਆ। ਤੇ ਸਾਡੀ ਇਹੀ ਵੀਡੀਓ ਸੀ, ਜੇ ਤੁਹਾਨੂੰ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।